ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਗ ਗੌੜੀ ਪੂਰਬੀ, ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਗੌੜੀ ਰਾਗ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪਾਵਨ ਸ਼ਬਦ ਆਰੰਭ ਹੋਣ ਲੱਗਾ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਪ੍ਰਭੂ ਇੱਕ ਹੈ, ਸਰਬ ਵਿਆਪਕ ਹੈ ਤੇ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ ਜੀ।
ਕਿਨ ਬਿਦ ਮਿਲੈ ਗੁਸਾਈ ਮੇਰੇ RAM ਰਾਏ।
ਉਹ ਪ੍ਰਭੂ ਮੇਰੇ RAM ਰਾਏ ਪ੍ਰਮਾਤਮਾ ਕਿਹੜੇ ਤਰੀਕੇ ਨਾਲ ਮਿਲ ਸਕਦਾ ਹੈ ਜੀ?
ਕੋਈ ਐਸਾ ਸੰਤ ਸਹਿਜ ਸੁਖ ਦਾਤਾ, ਮੋਇ ਮਾਰਗ ਦੇ ਬਤਾਈ।
ਕੋਈ ਐਸਾ ਸੰਤ ਲੱਭੇ, ਸੱਜਣ ਲੱਭੇ, ਜਿਹੜਾ ਮੈਨੂੰ ਉਹ ਸੁੱਖਾਂ ਦੇ ਦਾਤੇ ਪ੍ਰਭੂ ਦਾ ਮਾਰਗ ਦੱਸੇ ਜੀ।
ਰਹਾਉ। ਅੰਤਰ ਲਖ ਨ ਜਾਈ ਲਖਿਆ, ਵਿੱਚ ਪੜਦਾ ਹਉ ਮੈਂ ਪਾਈ।
ਪ੍ਰਭੂ ਅੰਦਰ ਹੈ ਪਰ ਪਛਾਣਿਆ ਨਹੀਂ ਜਾ ਰਿਹਾ, ਕਾਰਨ ਇੱਕੋ ਹੈ, ਵਿੱਚ ਹਉਮੈ ਦਾ ਪੜਦਾ ਹੈ ਜੀ।
ਮਾਇਆ ਮੋਹ ਸਭੋ ਜੁਗ ਸੋਇਆ, ਇਹ ਭਰਮ ਕਹੋ ਕਿਉ ਜਾਈ।
ਇਹ ਸਾਰਾ ਸੰਸਾਰ ਮਾਇਆ ਦੇ ਮੋਹ ਵਿੱਚ ਭਰਮ 'ਚ ਸੁੱਤਾ ਹੈ। ਸਤਿਗੁਰੂ ਕਹਿਣ ਲੱਗੇ ਭਰਮ ਕਿਸ ਬਿਧ ਮੁੱਕ ਸਕਦਾ ਹੈ ਜੀ?
ਏਕਾ ਸੰਗਤ ਏਕਤ ਗ੍ਰਹਿ ਬਸਤੇ, ਮਿਲ ਬਾਤ ਨ ਕਰਤੇ ਭਾਈ।
ਜੀ ਏਕਾ ਸੰਗਤ ਪ੍ਰਮਾਤਮਾ ਅਤੇ ਅੰਦਰ ਜੋਤ ਜੀਵ ਅੰਸ਼ ਅੰਦਰ ਵਸਦੇ ਨੇ, ਪਰ ਅੰਦਰ ਕਦੀ ਵੀ ਇੱਕ ਦੂਜੇ ਨਾਲ ਬਾਤ ਨਹੀਂ ਕਰਦੇ। ਕੀ ਕਾਰਨ ਹੋ ਸਕਦਾ ਹੈ ਜੀ?
ਏਕ ਬਸਤ ਬਿਨ ਪੰਚ ਦੁਹੇਲੇ, ਉਹ ਬਸਤ ਅਗੋਚਰ ਠਾਈ।
ਕਾਰਨ ਇੱਕੋ ਹੈ ਵਿਕਾਰਾਂ ਦਾ। ਪ੍ਰਭੂ ਅੰਦਰ ਹੈ ਪਰ ਪੰਜਾਂ ਵਿਕਾਰਾਂ ਕਰਕੇ ਜੀਵ ਬੜਾ ਦੁਖੀ ਰਹਿੰਦਾ, ਇਸ ਕਰਕੇ ਪ੍ਰਭੂ ਦੇ ਨਾਮਣੇ ਤੋਂ ਇਹ ਦੂਰ ਵਾਂਝਾ ਰਹਿ ਜਾਂਦਾ ਹੈ ਜੀ।
ਏਕਾ ਸੰਗਤ ਏਕਤ ਗ੍ਰਹਿ ਬਸਤੇ, ਮਿਲ ਬਾਤ ਨ ਕਰਤੇ ਭਾਈ। ਏਕ ਬਸਤ ਬਿਨ ਪੰਚ ਦੁਹੇਲੇ, ਉਹ ਬਸਤ ਅਗੋਚਰ ਠਾਈ। ਜਿਸ ਕਾ ਗ੍ਰਹਿ ਤਿਨ ਦੀਆ ਤਾਲਾ, ਕੁੰਜੀ ਗੁਰ ਸੌਂਪਾਈ।
ਇਹ ਸਰੀਰ ਰੂਪੀ ਘਰ ਕਿਹਦਾ ਹੈ? ਇਹ ਪਰਮਾਤਮਾ ਦਾ ਹੈ ਤੇ ਇਹਨੂੰ ਮੋਹ ਦਾ ਤਾਲਾ ਵੀ ਪਰਮਾਤਮਾ ਨੇ ਆਪ ਲਾਇਆ ਤੇ ਮੋਹ ਰੂਪੀ ਤਾਲੇ ਨੂੰ ਖੋਲ੍ਹਣ ਲਈ ਕੁੰਜੀ ਵੀ ਗੁਰੂ ਨੂੰ ਸੌਂਪ ਦਿੱਤੀ ਹੈ ਜੀ।
ਅਨਕ ਉਪਾਵ ਕਰੇ ਨਹੀਂ ਪਾਵੈ, ਬਿਨ ਸਤਿਗੁਰ ਸ਼ਰਣਾਈ।
ਭਾਵੇਂ ਜੀਵ ਅਨੇਕਾਂ ਉਪਾਵ ਕਰ ਲੇ, ਪਰ ਹਰੀ ਦੀ ਪ੍ਰਾਪਤੀ ਨਹੀਂ ਹੁੰਦੀ ਜਦੋਂ ਤੱਕ ਸਤਿਗੁਰੂ ਦੀ ਸ਼ਰਨ 'ਚ ਨਹੀਂ ਆਉਂਦਾ ਜੀ।
ਜਿਨ ਕੇ ਬੰਧਨ ਕਾਟੇ ਸਤਿਗੁਰ, ਤਿਨ ਸਾਧ ਸੰਗਤ ਲਿਵ ਲਾਈ।
ਜਿਨ੍ਹਾਂ ਦੇ ਬੰਧਨ ਸਤਿਗੁਰੂ ਨੇ ਕੱਟ ਦਿੱਤੇ ਨੇ, ਜਿਨ੍ਹਾਂ ਤੇ ਮਿਹਰ ਕੀਤੀ ਹੈ, ਬੰਧਨਾਂ ਨੂੰ ਕੱਟ ਦਿੱਤਾ, ਉਹਨਾਂ ਨੇ ਆਪਣੀ ਸੁਰਤੀ ਹਰੀ ਨਾਲ ਜੋੜ ਲਈ ਹੈ ਜੀ।
ਪੰਚ ਜਨਾ ਮਿਲ ਮੰਗਲ ਗਾਇਆ, ਹਰਿ ਨਾਨਕ ਭੇਦ ਨ ਪਾਈ।
ਫਿਰ ਨਾਨਕ, ਜਿਸ ਹਰੀ ਦਾ ਭੇਦ ਨਹੀਂ ਪੈ ਸਕਦਾ, ਉਸ ਹਰੀ ਨੂੰ ਫਿਰ ਇਹਨਾਂ ਪੰਜਾਂ ਜਨਾਂ ਨੇ ਮਿਲ ਕੇ ਹਰੀ ਦੀ ਸਿਫਤੋ ਸਲਾਹ ਦੇ ਗੀਤ ਗਾਏ ਹਨ।
ਮੇਰੇ RAM ਰਾਏ ਇਨ ਬਿਧ ਮਿਲੈ ਗੁਸਾਈ।
ਮੇਰੇ RAM ਰਾਏ, ਇਸ ਤਰੀਕੇ ਦੇ ਨਾਲ ਹੀ ਮੇਰਾ RAM ਰਾਏ ਪ੍ਰਭੂ ਮਿਲ ਸਕਦਾ ਹੈ।
ਸਹਿਜ ਭਇਆ ਭਰਮ ਖਿਨ ਮਹਿ ਨਾਠਾ, ਮਿਲ ਜੋਤੀ ਜੋਤ ਸਮਾਈ।
ਅੰਦਰ ਸਹਿਜ ਪੈਦਾ ਹੋ ਗਿਆ, ਜਿਹੜਾ ਭਰਮ ਹੈ ਉਹ ਪਲ ਮਾਤਰ ਚੋਂ ਨਿਕਲ ਗਿਆ ਤੇ ਜੋਤ ਪ੍ਰਭੂ ਦੇ ਚਰਨਾਂ ਵਿੱਚ ਜੁੜ ਗਈ ਜੀ।
ਰਹਾਉ ਦੂਜਾ ਗਉੜੀ ਮਹੱਲਾ ਪੰਜਵਾਂ। ਐਸੋ ਪਰਚੋ ਪਾਇਓ,
ਹੁਣ ਮੈਂ ਐਸੋ ਪਰਚੋ ਭਾਵ ਕਿ ਹੁਣ ਇਹੋ ਜਿਹੀ ਸ਼ਰਧਾ ਅਤੇ ਸਤਿਕਾਰ ਬਣਾ ਲਿਆ ਹੈ ਆਪਣੇ ਮਨ ਵਿੱਚ।
ਕਰੀ ਕਿਰਪਾ ਦਿਆਲ ਬੀਠੁਲੈ, ਸਤਿਗੁਰ ਮੁਝੇ ਬਤਾਇਓ।
ਹੁਣ ਸਤਿਗੁਰੂ ਨੇ ਮੈਨੂੰ ਦੱਸ ਦਿੱਤਾ ਹੈ ਕਿ ਹਰੀ ਜਿਸ ਤੇ ਕਿਰਪਾਲੂ ਦਿਆਲੂ ਹੁੰਦਾ, ਉਹਦੇ ਹਿਰਦੇ 'ਚ ਨਾਮ ਟਿਕ ਜਾਂਦਾ ਹੈ ਜੀ।
ਰਹਾਉ। ਜਤ ਕਤ ਦੇਖੋ ਤਤ ਤਤ ਤੁਮ ਹੀ, ਮੋਹਿ ਇਹ ਵਿਸ਼ਵਾਸ ਹੋਇ ਆਇਓ।
ਮੈਨੂੰ ਹੁਣ ਇਹ ਵਿਸ਼ਵਾਸ ਬੱਝ ਗਿਆ, ਮੈਂ ਜਿੱਧਰ ਵੇਖਣਾ ਵਾਂ ਉਸ ਪਾਸੇ ਹੀ ਮੈਨੂੰ ਹਰੀ ਦਿਸਦਾ ਹੈ ਜੀ।
ਕੈ ਪੈ ਕਰੂੰ ਅਰਦਾਸ ਬੇਨਤੀ, ਜੋ ਸੁਨ ਤੋ ਹੈ ਰਘੁਰਾਇਓ।
ਤੇ ਕਿਸੇ ਹੋਰ ਅੱਗੇ ਅਰਦਾਸ ਕਰਨ ਦੀ ਕੀ ਲੋੜ ਹੈ, ਜਦੋਂ ਉਹ ਹਰੀ ਆਪ ਹੀ ਸਾਰੇ ਜੀਵਾਂ ਦੀ ਸੁਣਦਾ ਹੈ।
ਲਹਿਓ ਸਹਸਾ ਬੰਧਨ ਗੁਰ ਤੋਰੇ, ਤਾਂ ਸਦਾ ਸਹਿਜ ਸੁਖ ਪਾਇਆ।
ਉਹ ਸਹਿਸਾ ਭਰਮ ਸਭ ਮੁੱਕ ਗਿਆ ਹੈ, ਗੁਰੂ ਨੇ ਬੰਧਨਾਂ ਨੂੰ ਤੋੜ ਦਿੱਤਾ ਤੇ ਸਦੀਵੀ ਸੁੱਖ ਖੱਟ ਲਿਆ ਹੈ ਜੀ।
ਹੋਣਾ ਸਾ ਸੋਈ ਫੁਨ ਹੋਸੀ, ਸੁਖ ਦੁਖ ਕਹਾਂ ਦਿਖਾਇਓ।
ਹੁਣ ਜੋ ਹੋਣਾ ਹੈ ਸੋ ਹੋਣਾ ਹੀ ਹੈ, ਹੁਣ ਦੁੱਖ ਤੇ ਸੁੱਖ ਕਹਾਂ ਦਿਖਾਇਓ, ਕਿੱਥੇ ਰਹਿ ਗਏ, ਭਾਵ ਕਿ ਅੰਦਰ ਇਹਨਾਂ ਦੀ ਚਾਹਨਾ ਮੁੱਕ ਗਈ ਜੀ।
ਖੰਡ ਬ੍ਰਹਮੰਡ ਕਾ ਏਕੋ ਠਾਣਾ, ਗੁਰ ਪਰਦਾ ਖੋਲ ਦਿਖਾਇਓ।
ਗੁਰੂ ਨੇ ਪਰਦਾ ਚੁੱਕ ਕੇ ਵਿਖਾ ਦਿੱਤਾ ਕਿ ਖੰਡ ਬ੍ਰਹਮੰਡ 'ਚ ਇੱਕੋ ਪਰਮਾਤਮਾ ਹੀ ਵੱਸਦਾ ਹੈ।
ਨੌ ਨਿਧ ਨਾਮ ਨਿਦਾਨ ਇਕ ਠਾਈ, ਤੋ ਬਾਹਰ ਕੈਠੈ ਜਾਇਓ।
ਭਾਈ ਤੇਰੇ ਮਨ ਦੇ ਅੰਦਰ ਹੀ ਨੌ ਨਿਧੀਆਂ ਨਾਮ ਰੂਪੀ ਖਜ਼ਾਨਾ ਹੈ, ਤੇ ਬਾਹਰ ਫਿਰ ਤੂੰ ਕਿਉਂ ਭਾਲ ਕਰਨਾ ਹੈ?
ਏਕੈ ਕਨਕ ਅਨਕ ਭਾਂਤ ਸਾਜੀ, ਬਹੁ ਪ੍ਰਕਾਰ ਰਚਾਇਓ।
ਜਿਵੇਂ ਇੱਕ ਸੋਨੇ ਦੀ ਡਲੀ ਤੋਂ ਅਨੇਕਾਂ ਪ੍ਰਕਾਰ ਦੇ ਜਿਹੜੇ ਅੱਗੇ ਵਸਤਰ ਉਹ ਗਹਿਣੇ ਵਾਹਿਗੁਰੂ ਬਣਾਏ ਜਾਂਦੇ ਨੇ, ਇਵੇਂ ਇੱਕੋ ਪ੍ਰਭੂ ਤੋਂ ਸਾਰਾ ਸੰਸਾਰ ਬਣਿਆ ਹੈ ਜੀ।
ਕਹੋ ਨਾਨਕ ਭਰਮ ਗੁਰ ਖੋਈਐ, ਇਵ ਤਤੈ ਤਤ ਮਿਲਾਇਓ।
ਤੇ ਨਾਨਕ ਆਖ ਇਸ ਪ੍ਰਕਾਰ ਗੁਰੂ ਕਰਕੇ ਭਰਮ ਮੁੱਕ ਗਿਆ ਤੇ ਹੁਣ ਜਿਹੜੀ ਸੁਰਤ ਹੈ ਪ੍ਰਭੂ ਦੇ ਚਰਨਾਂ 'ਚ ਲੀਨ ਹੈ ਜੀ।
ਗਉੜੀ ਮਹੱਲਾ ਪੰਜਵਾਂ। ਔਦ ਕਟੈ ਦਿਨ ਸਰੈ ਨਾਰੇ, ਮਨ ਗੁਰ ਮਿਲ ਕਾਜ ਸਵਾਰੇ।
ਹੇ ਭਾਈ, ਤੇਰੀ ਜਿਹੜੀ ਅੰਦਰ ਦੀ ਜਿਹੜੀ ਔਧ ਹੈ, ਭਾਵ ਕਿ ਉਮਰ ਹੈ, ਉਹ ਸਹਿਜੇ ਸਹਿਜੇ ਘਟਦੀ ਜਾ ਰਹੀ ਹੈ, ਸਹਿਜੇ ਸਹਿਜੇ ਉਮਰ ਤੇਰੀ ਘਟੀ ਜਾ ਰਹੀ ਹੈ। ਫਿਰ ਹੇ ਮਨ, ਸੁਚੇਤ ਹੋ, ਆਪਣੇ ਗੁਰੂ ਨੂੰ ਮਿਲ ਕੇ ਆਪਣੇ ਕਾਰਜ ਸਫਲੇ ਕਰ ਲੈ ਜੀ।
ਰਹਾਉ। ਕਰੂੰ ਬੇਨੰਤੀ ਸੁਨੋ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ।
ਹੇ ਮੇਰੇ ਮਿੱਤਰ, ਮੈਂ ਬੇਨਤੀ ਕਰਨਾ, ਸੁਣੋ, ਸੰਤ ਟਹਿਲ ਦੀ ਭਾਵ ਕਿ ਸੇਵਾ ਦਾ ਇਹੀ ਵੇਲਾ ਹੈ, ਇਹੀ ਵਕਤ ਹੈ ਜਦੋਂ ਸੇਵਾ ਹੋ ਸਕਦੀ ਹੈ ਜੀ।
ਈਹਾ ਖਾਟ ਚਲੋ ਹਰ ਲਾਹਾ, ਆਗੈ ਬਸਨ ਸੁਹੇਲਾ।
ਜੇ ਇੱਥੇ ਖੱਟੋਗੇ ਤੇ ਅੱਗੇ ਨਾਲ ਨਾਮ ਨਾਲ ਜਾਏਗਾ ਤੇ ਅੱਗੇ ਵਸਣਾ ਤੇਰਾ ਸੌਖਾ ਹੋ ਜਾਏਗਾ ਜੀ।
ਏਉ ਸੰਸਾਰ ਵਿਕਾਰ ਸਹਸੇ ਮੈਂ, ਤਰਿਓ ਬ੍ਰਹਮ ਗਿਆਨੀ।
ਇਹ ਜਿਹੜਾ ਸੰਸਾਰ ਹੈ ਇਹ ਸਹਿਮ ਵਿੱਚ, ਸੰਸੇ ਵਿੱਚ ਪਿਆ ਤੇ ਫਿਰ ਕੋਈ ਟਾਵਾਂ ਟਾਵਾਂ ਮਨੁੱਖ ਹੀ ਇੱਥੋਂ ਤਰਦਾ ਹੈ ਜੀ।
ਜਿਸੇ ਜਗਾਈ ਪੀਆਏ ਅਰ ਰਸ, ਕਥ ਕਥਾ ਤਿਨ ਜਾਨੀ।
ਜਿਹਨੂੰ ਪਰਮਾਤਮਾ ਸੁਚੇਤਪਨ ਦਵੇ ਉਹੀ ਜਾਗਦਾ, ਉਹੀ ਇਸ ਅਕਥ ਕਥਾ ਨੂੰ ਜਾਣਦਾ ਹੈ, ਨਾਮ ਰਸ ਖੱਟਦਾ ਹੈ ਜੀ।
ਜਾਂ ਕੋ ਆਏ ਸੋਈ ਵਿਹਾਜੋ, ਹਰ ਗੁਰ ਤੇ ਮਨੈ ਬਸੇਰਾ।
ਹੇ ਭਾਈ, ਜਿਸ ਕਾਰਜ ਲਈ ਆਏ ਹੋ ਉਸ ਕਾਰਜ ਨੂੰ ਕਰੋ, ਉਹ ਨਾਮ ਵਿਹਾਜੋ, ਗੁਰੂ ਦੇ ਰਾਹੀਂ ਹੀ ਆਪਣੇ ਮਨ ਅੰਦਰ ਵਸੇਬਾ ਪਾਓ ਕਿ ਟਿਕਾਵ 'ਚ ਬੈਠੋ ਜੀ।
ਨਿਜ ਕਰ ਮੈਲ ਪਾਵੋ ਸੁਖ ਸਹਜੇ, ਬੌਰ ਨ ਹੋਇਗੋ ਫੇਰਾ।
ਫਿਰ ਨਿਜ ਘਰ 'ਚ ਤੁਸੀਂ ਸਹਿਜ ਵਿੱਚ ਟਿਕ ਜਾਓ, ਜਿਸ ਸਦਕਾ ਤੁਹਾਡਾ ਜਨਮ ਮਰਨ ਮੁੱਕ ਜਾਏਗਾ ਜੀ।
ਅੰਤਰ ਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ।
ਹੇ ਅੰਤਰਜਾਮੀ, ਹੇ ਪੁਰਖ ਵਿਦਾਤੇ, ਕਿਰਪਾ ਕਰੋ, ਮੇਰੇ ਮਨ ਦੀ ਸ਼ਰਧਾ ਪੂਰੀ ਕਰੋ ਜੀ।
ਨਾਨਕ ਦਾਸ ਏਹੀ ਸੁਖ ਮੰਗੈ, ਮੁਖ ਕਰ ਸੰਤਨ ਕੀ ਧੂਰੇ।
ਨਾਨਕ ਦਾਸ ਤੁਹਾਡੇ ਦਰ ਤੋਂ ਇਹੀ ਦਾਤ ਮੰਗਦਾ ਕਿ ਮੈਨੂੰ ਸੰਤਾਂ ਦੇ ਚਰਨਾਂ ਦੀ ਧੂੜ ਬਖਸ਼ੋ ਜੀ।
ਗਉੜੀ ਮਹੱਲਾ ਪੰਜਵਾਂ। ਰਾਖ ਪਿਤਾ ਪ੍ਰਭ ਮੇਰੇ,
ਹੇ ਪਿਤਾ, ਕਿਰਪਾ ਕਰੋ, ਸਾਨੂੰ ਰੱਖ ਲਓ ਜੀ।
ਮੋਇ ਨਿਰਗੁਣ ਸਭ ਗੁਣ ਤੇਰੇ।
ਮੈਂ ਨਿਰਗੁਣ ਹਾਂ ਤੇ ਸਾਰੇ ਗੁਣ ਤੁਹਾਡੇ ਵਿੱਚ ਹਨ।
ਰਹਾਉ। ਪੰਚ ਵਿਖਾਦੀ ਏਕ ਗਰੀਬਾ, ਰਾਖੋ ਰਾਖਣ ਹਾਰੇ।
ਇੱਕ ਪਾਸੇ ਪੰਜ ਵਿਕਾਰ ਨੇ, ਮੈਂ ਇੱਕ ਗਰੀਬ ਹਾਂ, ਹੇ ਰਾਖਣਹਾਰ ਪ੍ਰਭੂ, ਕਿਰਪਾ ਕਰਕੇ ਰੱਖ ਲਓ ਜੀ।
ਖੇਦ ਕਰੈ ਅਰ ਬਹੁਤ ਸੰਤਾਵੈ, ਆਇਓ ਸ਼ਰਨ ਤੁਹਾਰੇ।
ਇਹ ਬੜਾ ਸਤਾਉਂਦੇ ਨੇ, ਬੜਾ ਤੰਗ ਕਰਦੇ ਨੇ, ਇਸ ਲਈ ਮੈਂ ਤੁਹਾਡੀ ਸ਼ਰਨ ਸੰਗਤ ਵਿੱਚ ਆਇਆ ਹਾਂ ਜੀ।
ਕਰ ਕਰ ਹਾਰਿਓ ਅਨਕ ਬੋ ਪੰਥੀ, ਛੋਡੈ ਕਤਹੂ ਨਾਹੀ।
ਮੈਂ ਹਾਰ ਗਿਆ ਵਾਂ ਇਹਨਾਂ ਨਾਲ ਜੂਝ ਕੇ, ਲੜ ਕੇ, ਬੜਾ ਤੰਗ ਕਰਦੇ ਨੇ, ਇਹ ਛੱਡਦੇ ਨਹੀਂ ਕਿਸੇ ਪਲ ਵੀ ਜੀ।
ਏਕ ਬਾਤ ਸੁਨ ਤਾਕੀ ਓਟਾਂ, ਸਾਧ ਸੰਗ ਮਿਟ ਜਾਹੀ।
ਮੈਂ ਇੱਕ ਗੱਲਬਾਤ ਸੁਣੀ ਹੈ ਕਿ ਸੰਗਤ ਦੀ ਸ਼ਰਨ ਗਿਆ, ਆਸਰਾ ਤੱਕਿਆ, ਇਹ ਵਿਕਾਰਾਂ ਦਾ ਜਿਹੜਾ ਕਲੇਸ਼ ਆ ਮੁੱਕ ਜਾਂਦਾ ਹੈ।
ਕਰ ਕਿਰਪਾ ਸੰਤ ਮਿਲੇ ਮੋਹਿ, ਤਿਨ ਤੇ ਧੀਰਜ ਪਾਇਆ।
ਕਿਰਪਾ ਕੀਤੀ ਹੈ, ਮੈਨੂੰ ਗੁਰੂ ਰੂਪੀ ਸੰਤ ਮਿਲ ਗਿਆ, ਜਿਸ ਤੋਂ ਮੈਂ ਹੁਣ ਧੀਰਜ ਸਹਿਜ ਖੱਟ ਲਿਆ ਹੈ ਜੀ।
ਸੰਤੀ ਮੰਤ ਦਿਓ ਮੋਹਿ ਨਿਰਭਉ, ਗੁਰ ਕਾ ਸ਼ਬਦ ਕਮਾਇਆ।
ਫਿਰ ਉਹ ਸੰਤਾਂ ਨੇ ਮੈਨੂੰ ਮੰਤਰ ਦਿੱਤਾ ਹੈ, ਜਿਸ ਸਦਕਾ ਮੈਂ ਗੁਰੂ ਦੇ ਸ਼ਬਦ ਨੂੰ ਹੁਣ ਕਮਾ ਲਿਆ ਹੈ ਜ਼ਿੰਦਗੀ 'ਚ।
ਜੀਤ ਲਏ ਓਏ ਮਹਾ ਬਿਖਾਦੀ, ਸਹਿ ਸੁਹੇਲੀ ਬਾਣੀ।
ਹੁਣ ਉਹ ਜੀਤ ਲਈਏ, ਹੁਣ ਉਹ ਵਿਕਾਰਾਂ ਨੂੰ ਜਿੱਤ ਲਿਆ, ਜਿਹੜਾ ਬੜਾ ਕਲੇਸ਼ ਪਾਉਂਦੇ ਸਨ, ਹੁਣ ਜ਼ਿੰਦਗੀ ਬੜਾ ਸਹਿਜ ਟਿਕਾਅ ਵਿੱਚ ਆ ਗਈ ਹੈ ਜੀ।
ਕਹੋ ਨਾਨਕ ਮਨ ਭਇਆ ਪਰਗਾਸਾ, ਪਾਇਆ ਪਦ ਨਿਰਬਾਣੀ।
ਇਹ ਨਾਨਕ ਆਖ ਹੁਣ ਅੰਦਰ ਸਹਿਜ ਪ੍ਰਗਾਸ ਪੈਦਾ ਹੋ ਗਿਆ, ਉਹ ਅਵਸਥਾ ਹਾਸਲ ਕਰ ਲਈ ਜੋ ਵਾਸ਼ਨਾ ਰਹਿਤ ਹੈ ਜੀ।
ਗਉੜੀ ਮਹੱਲਾ ਪੰਜਵਾਂ। ਉਹ ਅਬਿਨਾਸ਼ੀ ਰਾਇਆ,
ਉਹ ਪ੍ਰਭੂ ਅਬਿਨਾਸ਼ੀ ਹੈ, ਭਾਵ ਕਿ ਨਾਸ਼ ਨਹੀਂ ਹੁੰਦਾ।
ਨਿਰਭਉ ਸੰਗ ਤੁਮਾਰੈ ਬਸਤੇ, ਇਹੋ ਡਰਨ ਕਹਾ ਤੇ ਆਇਆ।
ਨਿਰਭਉ ਸੰਗ ਤੁਮਾਰੇ ਬਸਤੇ, ਹੁਣ ਅਸੀਂ ਨਿਰਭਉ ਹੋ ਕੇ ਤੁਹਾਡੇ ਨਾਲ ਵਸਨੇ ਹਾਂ, ਹੁਣ ਦੁਨਿਆਵੀ ਡਰ ਨਹੀਂ ਵਿਆਪਦਾ।
ਰਹਾਉ। ਏਕ ਮਹਿਲ ਤੂੰ ਹੋਏ ਅਫਾਰੋ, ਏਕ ਮਹਿਲ ਨੀਮਾਣੋ।
ਸਤਿਗੁਰੂ ਜੀ ਪਰਮਾਤਮਾ ਤੁਹਾਡੇ ਕਈ ਰੰਗ ਨੇ। ਇੱਕ ਏਕ ਮਹਿਲ ਤੋਂ ਹੋਏ ਪਾਰੋ, ਕਈਆਂ ਦੇ ਸਰੀਰ ਤੁਸੀਂ ਹੰਕਾਰੀ ਹੋ ਕੇ ਬੈਠੇ ਹੋ, ਕਈਆਂ ਦੇ ਸਰੀਰ ਤੁਸੀਂ ਬੜੇ ਨਿਮਾਣੇ ਹੋ ਜੀ।
ਏਕ ਮਹਿਲ ਤੂੰ ਆਪੇ ਆਪੇ, ਏਕ ਮਹਿਲ ਗਰੀਬਾਨੋ।
ਕਈਆਂ ਦੇ ਮਹਿਲ 'ਚ ਸਰੀਰ ਤੁਸੀਂ ਆਪ ਹੀ ਆਪ ਵਰਦੇ ਹੋ ਤੇ ਕਈਆਂ ਦੇ ਅੰਦਰ ਬਹਿ ਕੇ ਤੁਸੀਂ ਗਰੀਬ ਵੀ ਆਪ ਹੋ ਜੀ।
ਏਕ ਮਹਿਲ ਤੂੰ ਪੰਡਿਤ ਬਕਤਾ, ਏਕ ਮਹਿਲ ਖਲ ਹੋਤਾ।
ਕਈਆਂ ਅੰਦਰ ਬੈਠੇ ਹੋ ਉਹ ਬੜੇ ਪੰਡਤ ਵਿਦਵਾਨ ਨੇ, ਤੇ ਕਈਆਂ ਅੰਦਰ ਤੁਸੀਂ ਬੈਠੇ ਹੋ ਉਹ ਬੜੇ ਖਲ ਤੇ ਮੂਰਖ ਵੀ ਹਨ ਜੀ।
ਏਕ ਮਹਿਲ ਤੂੰ ਸਭ ਕਿਛ ਗ੍ਰਾਹਜ, ਏਕ ਮਹਿਲ ਕਛੂ ਨਾ ਲੇਤਾ।
ਕਈਆਂ ਅੰਦਰ ਬਹਿ ਕੇ ਤੁਸੀਂ ਸਭ ਕੁਛ ਵੰਡੀ ਜਾ ਰਹੇ ਹੋ, ਕੁਛ ਨਹੀਂ ਲੈਂਦੇ, ਤੇ ਕਈਆਂ ਅੰਦਰ ਬਹਿ ਕੇ ਤੁਸੀਂ ਬਸ ਲਈ ਹੀ ਜਾ ਰਹੇ ਹੋ ਜੀ।
ਕਾਠ ਕੀ ਪੁਤਰੀ ਕਾ ਕਰੇ ਬਪੁਰੀ, ਖਿਲਾਵਣ ਹਾਰੋ ਜਾਣੈ।
ਮੈਂ ਤੇ ਕਾਠ ਦੀ ਲੱਕੜ ਦੀ ਪੁੱਤਰੀ ਹਾਂ, ਪੁਤਲੀ ਹਾਂ, ਮੇਰੇ ਅੰਦਰ ਸਮਰੱਥਾ ਨਹੀਂ, ਉਹ ਹਰੀ ਹੀ ਮੇਰੇ ਬਾਰੇ ਜਾਣਦਾ ਹੈ।
ਜੈਸਾ ਪੇਖ ਕਰਾਵੈ ਬਾਜੀਗਰ, ਉਹ ਤੈ ਸੋਹੀ ਸਾਜ ਆਨੈ।
ਜਿਹੋ ਜਿਹਾ ਭੇਖ ਕਰਵਾਉਂਦਾ ਹੈ ਉਹ ਬਾਜੀਗਰ ਪ੍ਰਭੂ ਜੀ, ਫਿਰ ਉਹੋ ਜਿਹਾ ਸਾਜ ਪਾਵ ਕੇ ਭੇਖ ਬਣਾਉਂਦੇ ਹਨ।
ਅਨਕ ਕੋਠਰੀ ਬਹੁਤ ਭਾਂਤ ਕਰੀਆ, ਆਪ ਹੁਆ ਰਖਵਾਰਾ।
ਪ੍ਰਭੂ ਨੇ ਬੇਅੰਤ ਸਰੀਰ ਬਣਾਏ ਹਨ ਤੇ ਇਹਨਾਂ ਸਰੀਰਾਂ ਦਾ ਰਾਖਾ ਪ੍ਰਭੂ ਆਪ ਹੈ ਜੀ।
ਜੈਸੇ ਮਹਲ ਰਾਖੈ ਤੈਸੇ ਰਹਿਣਾ, ਕਿਆ ਇਹੋ ਕਰੈ ਵਿਚਾਰਾ।
ਜਿਵੇਂ ਸਰੀਰਾਂ ਨੂੰ ਹਰੀ ਰੱਖਦਾ ਹੈ, ਇਹ ਸਰੀਰ ਉਵੇਂ ਹੀ ਰਹਿੰਦੇ ਨੇ, ਇਹ ਜੀ ਕੀ ਕਰ ਸਕਦਾ ਹੈ ਜੀ।
ਜਿਨ ਕਿਛ ਕੀਆ ਸੋਈ ਜਾਣੈ, ਜਿਨ ਇਹ ਸਭ ਬਿਧ ਸਾਜੀ।
ਜਿਹਨੇ ਸਭ ਕੁਝ ਬਣਾਇਆ ਉਹੀ ਜਾਣਦਾ ਹੈ ਇਹ ਸੰਸਾਰ ਦੇ ਢੰਗ ਨੂੰ ਜੀ।
ਕਉ ਨਾਨਕ ਅਪਰੰਪਰ ਸੁਆਮੀ, ਕੀਮਤ ਆਪਣੇ ਕਾਜੀ।
ਹੇ ਨਾਨਕ, ਉਹ ਅਪਰੰਪਰ ਸੁਆਮੀ ਆਪਣੀ ਕੀਮਤ ਆਪ ਜਾਣਦਾ ਹੈ ਜੀ।
ਗੌੜੀ ਮਹੱਲਾ ਪੰਜਵਾਂ। ਛੋੜ ਛੋੜ ਰੇ ਵਿਖਿਆ ਕੇ ਰਸੂਆ,
ਹੇ ਵਿਖਿਆ ਦੇ ਰਸ ਲੈਣ ਵਾਲੇ ਜੀਵ, ਛੱਡ ਦੇ ਵਿਕਾਰਾਂ ਦਾ ਰਸ।
ਉਰਝ ਰਿਓ ਰੇ ਬਾਵਰ ਗਾਵਰ, ਜਿਉ ਕ੍ਰਿਖੈ ਹਰਿ ਆਇਓ ਪਸੂਆ।
ਹੇ ਬਾਵਰ ਗਾਵਰ, ਹੇ ਬਾਵਲੇ, ਤੂੰ ਕਿਉਂ ਇਹ ਵਿਕਾਰਾਂ ਦੇ ਵਿੱਚ ਮਸਤ ਹੈ, ਜਿਵੇਂ ਕੋਈ ਪਸ਼ੂ ਹਰੇ ਘਾਹ ਵਿੱਚ ਮਸਤ ਹੁੰਦਾ ਹੈ ਜੀ।
ਰਹਾਉ। ਜੋ ਜਾਣੈ ਤੂੰ ਆਪਣੇ ਕਾਜੈ, ਸੋ ਸੰਗ ਨ ਚਾਲੈ ਤੇਰੈ ਤਸੂਆ।
ਜਿਨ੍ਹਾਂ ਤੂੰ ਆਪਣੇ ਨਾਲ ਸਮਝਣਾ ਇਹ ਸੰਸਾਰ ਨੂੰ, ਉਹ ਤੇਰੇ ਨਾਲ ਨਿਭਣ ਵਾਲੇ ਨਹੀਂ ਹਨ ਜੀ।
ਨਾਂਗੋ ਆਇਓ ਨਾਂਗ ਸਿਧਾਸੀ, ਫਿਰ ਫਿਰਿਓ ਅਰ ਕਾਲ ਗਰਸੂਆ।
ਹੇ ਭਾਈ, ਨਾਂਗਾ ਸੰਸਾਰ ਚ ਆਇਆ ਤੇ ਨਾਂਗਾ ਹੀ ਜਾਏਗਾ, ਇਹ ਕਾਲ ਤੈਨੂੰ ਡਸ ਲਏਗਾ ਜੀ ਇੱਕ ਦਿਨ।
ਪੇਖ ਪੇਖ ਰੇ ਕੁਸੰਭ ਕੀ ਲੀਲਾ, ਰਾਤ ਮਾਝ ਤਿਨਹੂ ਲਉ ਹਸੂਆ।
ਇਹ ਜੋ ਕੁਸਮ ਕੀ ਲੀਲਾ ਹੈ, ਪਲ ਦੋ ਮਾਤਰ ਦਾ ਖੇਡ ਹੈ, ਤੂੰ ਇਹਦੇ ਨਾਲ ਹੀ ਰਚਿਆ ਮਚਿਆ ਹੈ ਜੀ।
ਛੀਜਤ ਡੋਰ ਦਿਨਸ ਅਰ ਰੈਣੀ, ਜੀ ਕੋ ਕਾਜ ਨ ਕੀਨੋ ਕਛੂਆ।
ਤੂੰ ਆਪਣੇ ਜਿੰਦ ਵਾਸਤੇ, ਜੀਵਨ ਵਾਸਤੇ ਕੋਈ ਕਾਜ ਨਹੀਂ ਕੀਤਾ। ਵੇਖ, ਤੇਰੀ ਉਮਰ ਦੀ ਜਿਹੜੀ ਡੋਰ ਹੈ ਦਿਨੋਂ ਦਿਨ ਛਿਜਦੀ ਜਾ ਰਹੀ ਹੈ।
ਕਰਤ ਕਰਤ ਇਵ ਹੀ ਬਿਰਦਾਨੋ, ਹਾਰੇ ਉਗਤੇ ਤਨ ਖਿਨਸੂਆ।
ਤੂੰ ਕਰਦਿਆਂ ਭਾਵ ਕਿਸੇ ਤਰ੍ਹਾਂ ਕਰਦਿਆਂ ਜ਼ਿੰਦਗੀ ਤੂੰ ਆਪਣੀ ਗਵਾ ਲਈ ਹੈ। ਵੇਖ, ਇੱਕ ਦਿਨ ਤੈਨੂੰ ਬਜ਼ੁਰਗੀ ਆ ਜਾਣੀ ਹੈ, ਤੇਰੀ ਮੱਤ ਵੀ ਬਿਲਕੁਲ ਘੱਟ ਹੋ ਜਾਣੀ ਹੈ, ਤਨ ਵੀ ਖੀਨ ਹੋ ਜਾਣਾ ਹੈ ਜੀ।
ਜੋ ਮੋਹਿਓ ਉਨ ਮੋਹਨੀ ਬਾਲਾ, ਉਸ ਤੇ ਘਟੈ ਨਾਹੀ ਰੁਚ ਚਸੂਆ।
ਜਿਹੜੀ ਮਾਇਆ ਨੇ ਤੈਨੂੰ ਮੋਹਿਆ ਹੋਇਆ ਉਸ ਤੋਂ ਤੂੰ ਥੋੜਾ ਬਹੁਤਾ ਵੀ ਆਪਣਾ ਰਸ ਘੱਟ ਨਹੀਂ ਕਰਦਾ ਜੀ।
ਜਗ ਐਸਾ ਮੋਹਿ ਗੁਰੈ ਦਿਖਾਇਓ, ਤੋ ਸ਼ਰਨ ਪਰਿਓ ਤਜ ਗਰਭ ਸੂਆ।
ਇਹ ਐਸਾ ਸੰਸਾਰ ਗੁਰੂ ਨੇ ਮੇਰੇ ਸਾਹਮਣੇ ਵਿਖਾ ਦਿੱਤਾ, ਇਸ ਲਈ ਮੈਂ ਤੁਹਾਡੇ ਸ਼ਰਨ ਵਿੱਚ ਆਇਆ ਹਾਂ ਜੀ।
ਮਾਰਗ ਪ੍ਰਭ ਕੋ ਸੰਤ ਬਤਾਇਓ, ਦ੍ਰਿੜੀ ਨਾਨਕ ਦਾਸ ਭਗਤ ਹਰ ਜਸੂਆ।
ਇਹ ਮਾਰਗ ਸੰਤ ਨੇ ਦੱਸਿਆ ਹੈ, ਤਾਂ ਹੀ ਨਾਨਕ ਦਾਸ ਨੇ ਭਗਤੀ ਦਾ ਜਸ ਹੁਣ ਦ੍ਰਿੜ ਕੀਤਾ ਹੈ।
ਗੌੜੀ ਮਹੱਲਾ ਪੰਜਵਾਂ। ਤੁਝ ਬਿਨ ਕਵਣ ਹਮਾਰਾ,
ਤੁਹਾਡੇ ਬਿਨਾਂ ਹਰੀ ਸਾਡਾ ਹੋਰ ਕੌਣ ਹੈ ਜੀ।
ਮੇਰੇ ਪ੍ਰੀਤਮ ਪ੍ਰਾਣ ਆਧਾਰਾ।
ਹੇ ਮੇਰੇ ਪ੍ਰੀਤਮ, ਮੇਰੇ ਪ੍ਰਾਣਾਂ ਦੇ ਆਸਰੇ,
ਰਹਾਉ। ਅੰਤਰ ਕੀ ਬਿਧ ਤੁਮ ਹੀ ਜਾਨੀ, ਤੁਮ ਹੀ ਸਜਨ ਸੁਹੇਲੇ।
ਅੰਦਰ ਦੀ ਅਵਸਥਾ ਤੁਸੀਂ ਹੀ ਜਾਣਦੇ ਹੋ, ਤੁਸੀਂ ਹੀ ਸਾਡੇ ਸੱਜਣ ਸੁਹੇਲੇ ਹੋ।
ਸਰਬ ਸੁਖਾ ਮੈਂ ਤੁਝ ਤੇ ਪਾਏ, ਮੇਰੇ ਠਾਕੁਰ ਅਗਹ ਅਤੋਲੇ।
ਹੇ ਮੇਰੇ ਠਾਕੁਰ, ਸਾਰੇ ਸੁੱਖ ਮੈਂ ਤੇਰੇ ਤੋਂ ਹੀ ਖੱਟੇ ਨੇ ਜੀ।
ਵਰਨ ਨ ਸਾਕੂੰ ਤੁਮਰੇ ਰੰਗਾ, ਗੁਣ ਨਿਦਾਨ ਸੁਖ ਦਾਤੇ।
ਇਹ ਗੁਣਾਂ ਦੇ ਖਜ਼ਾਨੇ, ਸੁੱਖਾਂ ਦੇ ਦਾਤੇ, ਮੈਂ ਤੁਹਾਡੇ ਰੰਗਾਂ ਨੂੰ ਬਿਆਨ ਨਹੀਂ ਕਰ ਸਕਦਾ।
ਅਗਮ ਅਗੋਚਰ ਪ੍ਰਭ ਅਬਿਨਾਸ਼ੀ, ਪੂਰੇ ਗੁਰ ਤੇ ਜਾਤੇ।
ਜਿਹੜਾ ਪ੍ਰਭੂ ਅਗੰਮ ਅਗੋਚਰ ਹੈ, ਵਿਨਾਸ਼ੀ ਹੈ, ਪੂਰੇ ਗੁਰੂ ਤੋਂ ਹੀ ਉਹਦੇ ਨਾਲ ਸਾਂਝ ਪੈਂਦੀ ਹੈ ਜੀ।
ਭਰਮ ਪੋ ਕਾਟ ਕੀਏ ਨੇ ਕੇਵਲ, ਜਬ ਤੇ ਹਉ ਮੈਂ ਮਾਰੀ।
ਜਦੋਂ ਤੋਂ ਹਉਮੈ ਮੁੱਕ ਗਈ ਹੈ, ਭਰਮ ਤੇ ਭੋਗ ਕੱਟਿਆ ਗਿਆ, ਉਦੋਂ ਤੋਂ ਇਹ ਕੇਵਲ ਭਾਵ ਕਿ ਇੱਕ ਪ੍ਰਭੂ ਲਈ ਹੀ ਅਸੀਂ ਜਿਉਂਦੇ ਹਾਂ ਜੀ।
ਜਨਮ ਮਰਨ ਕੋ ਚੂਕੋ ਸਹਿਸਾ, ਸਾਧ ਸੰਗਤ ਦਰਸਾਰੀ।
ਹੁਣ ਜਨਮ ਮਰਨ ਮੁੱਕ ਗਿਆ ਹੈ ਸਾਧ ਸੰਗਤ ਦਾ ਦਰਸ਼ਨ ਕਰਕੇ।
ਚਰਨ ਪਖਾਰ ਕਰੂੰ ਗੁਰ ਸੇਵਾ, ਬਾਰ ਜਾਊਂ ਲਖ ਬਰੀਆ।
ਮੈਂ ਚਰਨਾਂ ਨੂੰ ਪਖਾਰਾਂ, ਗੁਰੂ ਦੀ ਸੇਵਾ ਕਰਾਂ, ਲੱਖਾਂ ਵਾਰ ਸਦਕੇ ਜਾਨਾ ਹਾਂ ਜੀ।
ਜੇ ਪ੍ਰਸਾਦ ਇਹ ਭਉਜਲ ਤਰਿਆ, ਜਨ ਨਾਨਕ ਪ੍ਰਿਅ ਸੰਗ ਮਿਰਿਆ।
ਜਿਹਦੀ ਕਿਰਪਾ ਦੇ ਨਾਲ ਭੌਜਲ ਸਾਗਰ ਤਰ ਗਿਆ, ਦਾਸ ਨਾਨਕ ਉਸ ਹਰੀ ਨਾਲ ਇਸ ਗੁਰੂ ਦੇ ਸਦਕਾ ਹੀ ਮਿਲਿਆ ਹੈ ਜੀ।
ਗਉੜੀ ਮਹੱਲਾ ਪੰਜਵਾਂ। ਤੁਝ ਬਿਨ ਕਵਣ ਰਿਝਾਵੈ ਤੋਹੀ,
ਇਹ ਹਰੀ, ਤੇਰੇ ਤੋਂ ਬਿਨਾਂ ਤੈਨੂੰ ਕੌਣ ਖੁਸ਼ ਕਰ ਸਕਦਾ? ਭਾਵ ਤੈਨੂੰ ਖੁਸ਼ ਕਰਨਾ ਤੇਰੀ ਰਜ਼ਾ ਵਿੱਚ ਹੀ ਹੈ ਜੀ।
ਤੇਰੋ ਰੂਪ ਸਗਲ ਦੇਖ ਮੋਹੀ।
ਸਾਰਾ ਸੰਸਾਰ ਤੇਰਾ ਰੂਪ ਦੇਖ ਕੇ ਬੜਾ ਮੋਹਿਆ ਗਿਆ ਹੈ।
ਰਹਾਉ। ਸੁਰਗ ਪਇਆਲ ਮਿਰਤ ਭੂਮੰਡਲ, ਸਰਬ ਸਮਾਨੋ ਏਕੈ ਓਹੀ।
ਭਾਵੇਂ ਸੰਸਾਰ ਦਾ ਕੋਈ ਟਿਕਾਣਾ ਹੈ, ਪਤਾਲ ਲੋਕ, ਸਵਰਗ ਲੋਕ, ਮਾਤ ਲੋਕ, ਕੁਛ ਵੀ ਹੈ, ਹਰ ਥਾਂ ਤੇ ਇੱਕੋ ਪ੍ਰਭੂ ਹੀ ਰਮਿਆ ਹੈ।
ਸਿਵ ਸਿਵ ਕਰਤ ਸਗਲ ਕਰ ਜੋਰੈ, ਸਰਬ ਮਾਇਆ ਠਾਕੁਰ ਤੇਰੀ ਦੋਹੀ।
ਸਾਰੇ ਪ੍ਰਭੂ ਤੇਰੇ ਅੱਗੇ ਹੱਥ ਜੋੜਦੇ ਨੇ, ਸਾਰੇ ਤੇਰੇ ਅੱਗੇ ਹੀ ਨਿਆਉਂਦੇ ਹਨ, ਹਰ ਪਾਸੇ ਤੇਰੀ ਹੀ ਮਾਇਆ ਹੈ ਜੀ।
ਪਤਿਤ ਪਾਵਨ ਠਾਕੁਰ ਨਾਮ ਤੁਮਰਾ, ਸੁਖਦਾਈ ਨਿਰਮਲ ਸੀਤ ਲੋਹੀ।
ਹੇ ਠਾਕੁਰ, ਤੇਰਾ ਨਾਮ ਪਤਿਤ ਪਾਵਨ ਹੈ, ਡਿੱਗਿਆਂ ਨੂੰ ਉੱਚਾ ਚੁੱਕਣ ਵਾਲਾ ਹੈ, ਬੜਾ ਸੁਖਦਾਈ ਨਿਰਮਲ ਹੈ ਜੀ।
ਗਿਆਨ ਧਿਆਨ ਨਾਨਕ ਵਡਿਆਈ, ਸੰਤ ਤੇਰੇ ਸੋ ਗਾਲ ਗਲੋਹੀ।
ਤੇਰੇ ਸੰਤਾਂ ਦੇ ਨਾਲ ਗਾਲ ਗਲੋਹੀ ਭਾਵ ਕਿ ਸਿਫਤ ਸਲਾਹ ਕਰਨਾ ਹੀ ਅਸਲ 'ਚ ਗਿਆਨ ਤੇ ਧਿਆਨ ਅਤੇ ਵਡਿਆਈ ਹੈ ਜੀ।
ਗਉੜੀ ਮਹੱਲਾ ਪੰਜਵਾਂ। ਮਿਲੋ ਪਿਆਰੇ ਜੀਆ,
ਹੇ ਪਿਆਰੇ ਪ੍ਰਭੂ, ਤੁਸੀਂ ਮਿਲੋ ਜੀ।
ਪ੍ਰਭ ਕੀਆ ਤੁਮਾਰਾ ਥੀਆ।
ਪ੍ਰਭੂ ਸਭ ਕੁਛ ਤੇਰਾ ਬਣਾਇਆ ਹੈ।
ਰਹਾਉ।
ਅਨਿਕ ਜਨਮ ਬਹੁ ਜੋਨੀ ਭ੍ਰਮਿਆ, ਬਹੁਰ ਬਹੁਰ ਦੁਖ ਪਾਇਆ।
ਜੀਵ ਅਨੇਕਾਂ ਜਨਮਾਂ ਦੇ ਵਿੱਚ ਭਟਕਣਾ ਦੇ ਵਿੱਚ ਪਿਆ ਹੈ, ਮੁੜ ਮੁੜ ਕੇ ਬਸ ਜਨਮਾਂ ਜਨਮਾਂਤਰਾਂ ਦਾ ਬਣਿਆ ਹੈ ਜੀ।
ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈ ਹੈ, ਦੇਹੁ ਦਰਸ਼ ਹਰਿ ਰਾਇਆ।
ਹੇ ਹਰੀ ਦੀਦਾਰ ਦਿਓ, ਤੁਹਾਡੀ ਕਿਰਪਾ ਦੇ ਨਾਲ ਹੀ ਇਹ ਮਨੁੱਖਾ ਦੇਹੀ ਮਿਲੀ ਹੈ।
ਸੋਈ ਹੋਵਾ ਜੋ ਤਿਸ ਭਾਣਾ, ਅਵਰ ਨ ਕਿਨਹੀ ਕੀਤਾ।
ਜੋ ਹੋਣਾ ਤੁਹਾਡੇ ਭਾਣੇ ਵਿੱਚ ਹੋਣਾ, ਤੁਹਾਡੇ ਬਿਨਾਂ ਕੋਈ ਨਹੀਂ ਕਰ ਸਕਦਾ ਜੀ।
ਤੁਮਰੈ ਭਾਣੈ ਭਰਮ ਮੋਹ ਮੋਇਆ, ਜਾਗਤ ਨਾਹੀ ਸੂਤਾ।
ਤੁਹਾਡੇ ਭਾਣੇ ਵਿੱਚ ਹੀ ਜੀ ਭਰਮ ਭਟਕਣਾ ਵਿੱਚ ਪਿਆ, ਤੁਹਾਡੇ ਭਾਣੇ ਵਿੱਚ ਹੀ ਜਾਗਤ ਨਹੀਂ ਸੁੱਤਾ, ਇਹ ਜਾਗਦਾ ਹੈ, ਸੁੱਤਾ ਭਾਵ ਕਿ ਮਾਇਆ ਤੋਂ ਸੁਚੇਤ ਰਹਿੰਦਾ ਹੈ ਜੀ।
ਬਿਨਉ ਸੁਨੋ ਤੁਮ ਪ੍ਰਾਨਪਤ ਪਿਆਰੇ, ਕਿਰਪਾ ਨਿਧ ਦਿਆਲਾ।
ਹੇ ਦੀਨਾਂ ਤੇ ਦਇਆ ਕਰਨ ਵਾਲੇ ਪ੍ਰਾਣਪਤੂ ਪ੍ਰਾਣਪਤੀ, ਸਾਡੀ ਦਰਦਾਸ ਸੁਣੋ ਜੀ।
ਰਾਖ ਲਿਓ ਪਿਤਾ ਪ੍ਰਭ ਮੇਰੇ, ਅਨਾਥਾਂ ਕਰ ਪ੍ਰਿਤਪਾਲਾ।
ਹੇ ਪਿਤਾ, ਕਿਰਪਾ ਕਰਕੇ ਰੱਖ ਲਓ, ਸਾਡੇ ਅਨਾਥਾਂ ਦੀ ਤੁਸੀਂ ਰੱਖਿਆ ਕਰੋ ਜੀ।
ਜਿਸਨੋ ਤੁਮੈ ਦਿਖਾਇਓ ਦਰਸ਼ਨ, ਸਾਧ ਸੰਗਤ ਕੈ ਪਾਛੈ।
ਜੀ ਸਾਧ ਸੰਗਤ ਕੈ ਪਾਛੈ, ਸੰਗਤ ਦੇ ਆਸਰੇ ਤੇ ਹੀ ਤੁਹਾਡੇ ਦਰਸ਼ਨ ਹਾਸਲ ਹੁੰਦੇ ਹਨ।
ਕਰ ਕਿਰਪਾ ਧੂਰ ਦੇਹੁ ਸੰਤਨ ਕੀ, ਸੁਖ ਨਾਨਕ ਇਹੋ ਵਾਂਛੈ।
ਨਾਨਕ ਇਹੀ ਸੁੱਖ ਮੰਗਦਾ ਹੈ ਕਿ ਜਿਨ੍ਹਾਂ ਨੇ ਤੁਹਾਡਾ ਦੀਦਾਰ ਕੀਤਾ ਤੇ ਜਿਨ੍ਹਾਂ ਕਰਕੇ ਮੈਂ ਦੀਦਾਰ ਕਰ ਲਿਆ, ਉਹਨਾਂ ਦੇ ਚਰਨਾਂ ਦੀ ਧੂੜ ਬਖਸ਼ੋ ਜੀ।
ਗਉੜੀ ਮਹੱਲਾ ਪੰਜਵਾਂ। ਹਉ ਤਾ ਕੈ ਬਲਿਹਾਰੀ,
ਮੈਂ ਉਸ ਹਰੀ ਤੋਂ ਸਦਕੇ ਜਾਨਾ ਹਾਂ
ਜਾ ਕੈ ਕੇਵਲ ਨਾਮ ਆਧਾਰੀ।
ਤੇ ਮੈਂ ਉਸ ਮਨੁੱਖ ਤੋਂ ਵੀ ਸਦਕੇ ਜਾਨਾ ਵਾਂ ਜਿਹਦਾ ਆਸਰਾ ਕੇਵਲ ਨਾਮ ਹੈ।
ਰਹਾਉ। ਮਹਿਮਾ ਤਾ ਕੀ ਕੇਤਕ ਗਣੀਐ, ਜਨ ਪਾਰ ਬ੍ਰਹਮ ਰੰਗ ਰਾਤੇ।
ਜਿਹੜੇ ਦਾਸ ਪ੍ਰਭੂ ਦੇ ਨਾਮ ਚ ਰੰਗੇ ਨੇ, ਉਹਨਾਂ ਦੀ ਮਹਿਮਾ ਬਿਆਨ ਨਹੀਂ ਹੋ ਸਕਦੀ।
ਸੂਖ ਸਹਿਜ ਆਨੰਦ ਤਿਨਾ ਸੰਗ, ਉਨ ਸਮਸਰ ਅਵਰ ਨ ਦਾਤੇ।
ਉਹਨਾਂ ਦੇ ਚਰਨਾਂ 'ਚ ਸੁੱਖ ਸ਼ਾਇਦ ਆਨੰਦ ਹੈ ਜੀ, ਉਹਨਾਂ ਦੇ ਬਰਾਬਰ ਕੋਈ ਨਹੀਂ ਬਣ ਸਕਦਾ।
ਜਗਤ ਉਧਾਰਨ ਸੇਈ ਆਏ, ਜੋ ਜਨ ਦਰਸ ਪਿਆਸਾ।
ਜਿਨ੍ਹਾਂ ਜਨਾਂ ਨੂੰ ਹਰੀ ਦੇ ਦੀਦਾਰ ਦੀ ਪਿਆਸ ਹੈ, ਉਹੀ ਸਮਝ ਲਓ ਸੰਸਾਰ ਨੂੰ ਤਾਰਨ ਲਈ ਆਏ ਹਨ।
ਉਨ ਕੇ ਸ਼ਰਨ ਪਰੈ ਸੋ ਤਰਿਆ, ਸੰਤ ਸੰਗ ਪੂਰਨ ਆਸਾ।
ਤੇ ਉਹਨਾਂ ਦੀ ਸ਼ਰਨ 'ਚ ਜਿਹੜਾ ਪੈ ਗਿਆ ਉਹ ਤਰ ਗਿਆ। ਸ੍ਰੀ ਸਤਿਗੁਰੂ ਕਹਿਣ ਲੱਗੇ ਸੰਤ ਸੰਗਤ 'ਚ ਆਸ ਪੂਰਨ ਹੁੰਦੀ ਹੈ।
ਤਾ ਕੈ ਚਰਨ ਪਰੋ ਤਾਂ ਜੀਵਾਂ, ਜਨ ਕੈ ਸੰਗ
ਨਿਹਾਲਾ।
ਜੇ ਮੈਂ ਚਰਨਾਂ 'ਚ ਪਵਾਂ ਹਰੀ ਦੇ ਤਾਂ ਹੀ ਮੈਂ ਜਿਉਂਦਾ ਹਾਂ, ਤੇ ਹਰੀ ਦੇ ਦਾਸ ਦਾ ਸੰਗ ਕਰਕੇ ਹੀ ਮੇਰੀ ਜ਼ਿੰਦਗੀ 'ਚ ਨਿਹਾਲ ਪਾ ਕੇ ਚੜ੍ਹਦੀ ਕਲਾ ਰਹਿੰਦੀ ਹੈ।
ਭਗਤਨ ਕੀ ਰੇਣ ਹੋਏ ਮਨ ਮੇਰਾ, ਹੋ ਪ੍ਰਭੂ ਕਿਰਪਾਲਾ।
ਇਹ ਭਗਤਨ ਕੀ ਰੇਣ ਹੋਏ ਮਨ ਮੇਰਾ, ਹੋ ਪ੍ਰਭੂ ਕਿਰਪਾਲਾ, ਪ੍ਰਭੂ ਕਿਰਪਾ ਕਰੋ, ਤੁਹਾਡੇ ਭਗਤਾਂ ਦੇ ਚਰਨਾਂ ਦੀ ਧੂੜ ਬਣਾ ਜੀ।
ਰਾਜ ਜ਼ੋਬਨ ਅਵਧ ਜੋ ਦੀਸੈ, ਸਭ ਕਿਛ ਜੁਗ ਮੈਂ ਘਾਟਿਆ।
ਜੋ ਕੁਛ ਅੱਖੀ ਵੇਖਣਿਆ, ਇਹ ਰਾਜ, ਜੋਬਨ, ਜਵਾਨੀ, ਧਨ ਸਭ ਕੁਛ ਸੰਸਾਰ 'ਚ ਘਟਦਾ ਹੈ ਜੀ।
ਨਾਮ ਨਿਦਾਨ ਸਦ ਨਵ ਤਨ ਨਿਰਮਲ, ਇਉ ਨਾਨਕ ਹਰ ਤਨ ਖਾਟਿਆ।
ਨਾਮ ਰੂਪੀ ਖਜ਼ਾਨਾ ਹੀ ਹਮੇਸ਼ਾ ਨਿਰਮਲ ਹੈ, ਸਦਾ ਰਹਿਣ ਵਾਲਾ, ਤੇ ਨਾਨਕ ਨੇ ਇਹ ਧਨ ਹੀ ਖੱਟਿਆ ਹੈ।
ਗਉੜੀ ਮਹੱਲਾ ਪੰਜਵਾਂ। ਜੋਗ ਜੁਗਤ ਸੁਣ ਆਇਓ ਗੁਰ ਤੇ,
ਗੁਰੂ ਤੋਂ ਸੁਣ ਕੇ ਆਇਆ ਵਾਂ ਜੋਗ ਦੀ ਜੁਗਤੀ,
ਮੋਕੋ ਸਤਿਗੁਰ ਸ਼ਬਦ ਬੁਝਾਇਓ।
ਸਤਿਗੁਰੂ ਨੇ ਮੈਨੂੰ ਸ਼ਬਦ ਬੁਝਾਇਆ ਹੈ ਜੀ।
ਰਹਾਉ। ਨੌ ਖੰਡ ਪ੍ਰਿਥਮੀ ਇਸ ਤਨ ਮੈਂ ਰਵਿਆ, ਨਿਮਖ ਨਿਮਖ ਨਮਸਕਾਰਾ।
ਜਿਹੜਾ ਪ੍ਰਭੂ ਨੌ ਖੰਡ ਪ੍ਰਿਥਵੀ ਸਾਰੇ ਕੁੱਲ ਬ੍ਰਹਮੰਡ ਵਿੱਚ ਹੈ, ਉਹ ਇਸ ਸਰੀਰ ਵਿੱਚ ਵੀ ਹੈ, ਤੇ ਮੈਂ ਹਰ ਪਲ ਉਹਨੂੰ ਨਮਸਕਾਰ ਕਰਨਾ ਹਾਂ ਜੀ।
ਦੀਖਿਆ ਗੁਰ ਕੀ ਮੁੰਦਰਾ ਕਾਨੀ, ਦ੍ਰਿੜਿਓ ਏਕ ਨਿਰੰਕਾਰਾ।
ਹੁਣ ਗੁਰੂ ਦੀ ਉਪਦੇਸ਼ ਰੂਪੀ ਮੈਂ ਕੰਨਾਂ 'ਚ ਮੁੰਦਰਾਂ ਪਾਈਆਂ ਨੇ ਤੇ ਇੱਕ ਨਿਰੰਕਾਰ ਨੂੰ ਹੀ ਹਿਰਦੇ 'ਚ ਦ੍ਰਿੜ ਕੀਤਾ ਹੈ ਜੀ।
ਪੰਚ ਚੇਲੇ ਮਿਲ ਭਏ ਇਕੱਤਰਾ, ਏਕਸ ਕੈ ਵਸ ਕੀਏ।
ਹੁਣ ਪੰਜ ਚੇਲੇ ਭਾਵ ਕਿ ਪੰਜੇ ਵਿਕਾਰ ਹੁਣ ਅਸੀਂ ਵਸ ਵਿੱਚ ਕਰ ਲਏ ਨੇ ਜੀ।
ਦਸ ਬੈਰਾਗਣ ਆਗਿਆਕਾਰੀ, ਤਬ ਨਿਰਮਲ ਜੋਗੀ ਥੀਏ।
ਹੁਣ ਜਿਹੜੇ ਦਸੇ ਬੈਰਾਗਣ ਇੰਦਰੀਆਂ ਹਨ, ਇਹ ਆਗਿਆਕਾਰੀ ਹੋ ਗਈਆਂ ਨੇ, ਹੁਣ ਇਹ ਨਿਰਮਲ ਜੋਗੀ ਬਣ ਗਿਆ ਹੈ ਜੀ।
ਭਰਮ ਜਰਾਏ ਚਰਾਈ ਵਿਭੂਤਾ, ਪੰਥ ਏਕ ਕਰ ਪੇਖਿਆ।
ਭਰਮ ਨੂੰ ਸਾੜ ਕੇ ਮੈਂ ਸਰੀਰ ਤੇ ਭਬੂਤੀ ਲਾਈ ਹੈ, ਤੇ ਇੱਕੋ ਪ੍ਰਭੂ ਨੂੰ ਵੇਖਣਾ ਹੀ ਮੇਰੇ ਲਈ ਪੰਥ ਹੈ ਜੀ।
ਸਹਿਜ ਸੂਖ ਸੋ ਕੀਨੀ ਭੁਗਤਾ, ਜੋ ਠਾਕੁਰ ਮਸਤਕ ਲਿਖਿਆ।
ਜੋ ਹਰੀ ਠਾਕੁਰ ਨੇ ਮਸਤਕ ਤੇ ਭਾਗਾਂ 'ਚ ਲਿਖਿਆ ਸੀ, ਮੈਂ ਉਹਨੂੰ ਸੁੱਖ ਸਹਿਜ ਖੱਟ ਲਿਆ ਹੈ ਜੀ।
ਜਾਂ ਪਉ ਨਾਹੀ ਤਾ ਆਸਣ ਬਾਂਧਿਓ, ਸਿੰਘੀ ਅਨਹਤ ਬਾਨੀ।
ਹੁਣ ਮੇਰਾ ਅੰਦਰ ਭਉ ਡਰ ਮੁੱਕ ਗਿਆ ਹੈ ਤੇ ਇਹ ਮੇਰਾ ਆਸਨ ਹੈ। ਹੁਣ ਇੱਕ ਰਸ ਪ੍ਰਭੂ ਦੀ ਸਿਫਤੋ ਸਲਾਹ ਕਰਨੀ ਹੀ ਮੇਰੇ ਲਈ ਸਿੰਘੀ ਹੈ ਜੀ।
ਤਤ ਵਿਚਾਰ ਡੰਡਾ ਕਰ ਰਾਖਿਓ, ਜੁਗਤ ਨਾਮ ਮਨ ਭਾਨੀ।
ਤਤ ਵਿਚਾਰ ਕੇ ਹਰੀ ਦੇ ਨਾਮ ਦੀ ਵਿਚਾਰ ਕਰਨਾ ਮੇਰੇ ਲਈ ਡੰਡਾ ਆਸਰਾ ਹੈ, ਤੇ ਜੁਗਤ ਦੇ ਭਾਵ ਕਿ ਨਾਮ ਹੁਣ ਮੇਰੇ ਮਨ ਵਿੱਚ ਪਿਆਰਾ ਲੱਗਦਾ ਹੈ ਤੇ ਇਹੀ ਮੇਰੀ ਜੁਗਤ ਹੈ।
ਐਸਾ ਜੋਗੀ ਵਡਭਾਗੀ ਭੇਟੈ, ਮਾਇਆ ਕੇ ਬੰਧਨ ਕਾਟੈ।
ਐਸਾ ਜੋਗੀ ਵੱਡੇ ਭਾਗਾਂ ਨਾਲ ਮਿਲਦਾ ਜੋ ਮਾਇਆ ਦੇ ਬੰਧਨਾਂ ਨੂੰ ਕੱਟ ਦਿੰਦਾ ਹੈ।
ਸੇਵਾ ਪੂਜ ਕਰੂੰ ਤਿਸ ਮੂਰਤ ਕੀ, ਨਾਨਕ ਤਿਸ ਪਗ ਚਾਟੈ।
ਨਾਨਕ ਉਹਦੇ ਪੱਗਾਂ ਨੂੰ ਚੱਟਦਾ ਹੈ, ਉਸ ਮੂਰਤ ਦੀ ਸੇਵਾ ਕਰਦਾ, ਪੂਜਦਾ ਹੈ ਜੀ।
ਗਉੜੀ ਮਹੱਲਾ ਪੰਜਵਾਂ।
ਅਨੂਪ ਪਦਾਰਥ ਨਾਮ ਸੁਨੋ ਸਗਲ ਧਿਆਈ ਲੈ ਮੀਤਾ।
ਹੇ ਮੇਰੇ ਮਿੱਤਰ, ਉਸ ਅਨੂਪ ਪਦਾਰਥ ਨਾਮ ਭਾਵ ਕਿ ਉਸ ਪ੍ਰਭੂ ਦੇ ਨਾਮ ਦੀ ਬਾਤ ਸੁਣੋ ਜਿਹੜਾ ਬੜਾ ਅਨੂਪ ਹੈ ਜੀ, ਜਿਹਨੂੰ ਸਾਰਾ ਸੰਸਾਰ ਧਿਆਉਂਦਾ ਹੈ।
ਹਰਿ ਔਖਦ ਜਾਂ ਕੋ ਗੁਰ ਦੀਆ, ਤਾ ਕੇ ਨਿਰਮਲ ਚੀਤਾ।
ਗੁਰੂ ਨੇ ਜਿਸ ਨੂੰ ਇਸ ਨਾਮ ਰੂਪੀ ਮੰਤਰ ਦਿੱਤਾ ਹੈ, ਦਵਾਈ ਦਿੱਤੀ ਹੈ, ਉਹਦਾ ਹਿਰਦਾ ਨਿਰਮਲ ਹੋ ਗਿਆ ਹੈ।
ਰਹਾਉ। ਅੰਧਕਾਰ ਮਿਟਿਓ ਤੇ ਤਨ ਤੇ ਗੁਰ ਸ਼ਬਦ ਦੀਪਕ ਪਰਗਾਸਾ।
ਗੁਰੂ ਨੇ ਜਿਸ ਹਿਰਦੇ 'ਚ ਸ਼ਬਦ ਦੀਪਕ ਦਾ ਪ੍ਰਗਾਸ ਕਰ ਦਿੱਤਾ, ਸਤਿਗੁਰੂ ਕਹਿਣ ਲੱਗੇ ਸਮਝ ਲਓ ਸਾਰੇ ਹਨੇਰਾ ਉੱਥੋਂ ਮੁੱਕ ਗਿਆ ਹੈ।
ਭਰਮ ਕੀ ਜਾਲੀ ਤਾ ਕੀ ਕਾਟੀ, ਜਾਂ ਕੋ ਸਾਧ ਸੰਗਤ ਵਿਸ਼ਵਾਸਾ।
ਉਹਦੀ ਭਰਮ ਦੀ ਜਾਲੀ ਕੱਟੀ ਜਾਂਦੀ ਹੈ, ਕਿਹਦੀ? ਜਿਹਦਾ ਭਰੋਸਾ ਸਾਧ ਸੰਗਤ ਤੇ ਹੈ।
ਤਾਰੀ ਲੈ ਭਵਜਲ ਤਾਰੂ ਵਿਖੜਾ ਬੋਹਿਤ ਸਾਧੂ ਸੰਗਾ।
ਉਸ ਗੁਰੂ ਰੂਪੀ ਬੋਹਿਤ ਸਾਧੂ ਦਾ ਸੰਗ ਕਰਕੇ ਇਸ ਭਵਜਲ ਸਾਗਰ ਤੋਂ ਤਰ ਗਿਆ ਜੋ ਬੜਾ ਔਖਾ ਵਿਖੜਾ ਸੀ ਜੀ।
ਪੂਰਨ ਹੋਈ ਮਨ ਕੀ ਆਸਾ, ਗੁਰ ਭੇਟਿਓ ਹਰ ਰੰਗਾ।
ਗੁਰੂ ਦੀ ਕਿਰਪਾ ਨਾਲ ਹਰੀ ਦਾ ਮਿਲਾਪ ਹੋ ਗਿਆ ਹੈ। ਹੁਣ ਜਿਹੜੀ ਆਸ ਹੈ ਉਹ ਪੂਰਨ ਹੋ ਗਈ ਹੈ ਜੀ।
ਨਾਮ ਖਜ਼ਾਨਾ ਭਗਤੀ ਪਾਇਆ, ਮਨ ਤਨ ਤ੍ਰਿਪਤ ਅਘਾਏ।
ਜਿਹਨੇ ਨਾਮ ਰੂਪੀ ਖਜ਼ਾਨਾ ਹਾਸਲ ਕਰ ਲਿਆ, ਉਹਦਾ ਮਨ ਤੇ ਤਨ ਤ੍ਰਿਪਤ ਹੋ ਗਿਆ ਹੈ।
ਨਾਨਕ ਹਰ ਜੀਉ ਤਾਂ ਕੋ ਦੇਵੈ, ਜਾ ਕੋ ਹੁਕਮ ਮਨਾਏ।
ਨਾਨਕ ਇਹ ਦਾਤ ਉਹਨੂੰ ਮਿਲਦੀ ਹੈ ਜਿਹਨੂੰ ਸਤਿਗੁਰੂ ਆਪ ਆਪਣਾ ਹੁਕਮ ਮਨਾਉਂਦਾ, ਨਾਲ ਜੋੜਦਾ ਹੈ।
ਗੌੜੀ ਮਹੱਲਾ ਪੰਜਵਾਂ। ਦਇਆ ਮਇਆ ਕਰ ਪ੍ਰਾਨਪਤ ਮੋਰੇ, ਮੋਹਿ ਅਨਾਥ ਸ਼ਰਨ ਪ੍ਰਭ ਤੋਰੀ।
ਮੈਂ ਅਨਾਥ ਪ੍ਰਭੂ ਤੇਰੀ ਸ਼ਰਨ ਵਿੱਚ ਆਇਆ ਵਾਂ, ਮੇਰੇ ਤੇ ਦਇਆ ਮਇਆ ਕਰੋ, ਕਿਰਪਾ ਕਰੋ ਜੀ।
ਅੰਧਕੂਪ ਮੈਂ ਹਾਥ ਦੇ ਰਾਖੋ, ਕਛੂ ਸਿਆਣਪ ਉਕਤ ਨ ਮੋਰੀ।
ਕਿਰਪਾ ਕਰਕੇ ਇਸ ਸੰਸਾਰ ਅੰਧਕੂਪ ਭਵਜਲ ਸਾਗਰ ਤੋਂ ਕੱਢ ਲੋ, ਮੇਰੀ ਸਿਆਣਪ ਕਿਸੇ ਕੰਮ ਦੀ ਨਹੀਂ ਹੈ।
ਰਹਾਉ। ਕਰਨ ਕਰਾਵਣ ਸਭ ਕਿਛ ਤੁਮ ਹੀ, ਤੁਮ ਸਮਰੱਥ ਨਾਹੀ ਅਨਹੋਰੀ।
ਸਭ ਕੁਝ ਤੁਸੀਂ ਹੀ ਸਮਰੱਥ ਹੋ, ਕਰਨ ਕਰਾਉਣ ਵਾਲੇ ਹੋ, ਤੁਹਾਡੇ ਤੋਂ ਬਿਨਾਂ ਹੋਰ ਕੋਈ ਨਹੀਂ ਹੈ ਸੰਸਾਰ ਚਲਾਉਣ ਵਾਲਾ।
ਤੁਮਰੀ ਗਤ ਮੈਂ ਤੁਮ ਹੀ ਜਾਣੀ, ਸੇ ਸੇਵਕ ਜਨ ਭਾਗ ਮਥੋਰੀ।
ਤੁਹਾਡੀ ਗਤ ਵਿੱਚ ਤੁਸੀਂ ਹੀ ਜਾਣਦੇ ਹੋ ਤੇ ਤੁਹਾਡੇ ਸੇਵਕਾਂ ਦੇ ਭਾਗ ਬੜੇ ਚੰਗੇ ਹਨ।
ਆਪਣੇ ਸੇਵਕ ਸੰਗ ਤੁਮ ਪ੍ਰਭ ਰਾਤੇ, ਓਤ ਪੋਤ ਭਗਤਨ ਸੰਗ ਜੋਰੀ।
ਤੁਸੀਂ ਆਪਣੇ ਸੇਵਕਾਂ ਦੇ ਨਾਲ ਓਤ ਪੋਤ ਕਰਕੇ ਜੁੜੇ ਹੋਏ ਹੋ।
ਪ੍ਰਿਉ ਪ੍ਰਿਉ ਨਾਮ ਤੇਰਾ ਦਰਸ਼ਨ ਚਾਹੈ, ਜੈਸੀ ਦ੍ਰਿਸ਼ਟ ਓ ਚੰਦ ਚਕੋਰੀ।
ਪ੍ਰਿਯ ਪ੍ਰਿਯ ਨਾਮ ਤੇਰਾ ਦਰਸ਼ਨ ਚਾਹੈ, ਜੈਸੇ ਦ੍ਰਿਸ਼ਟ ਉਹ ਚੰਦ ਚਕੋਰੀ। ਪ੍ਰਭੂ ਮੈਂ ਤੇਰਾ ਨਾਮ ਪਪੀਹੇ ਵਾਂਗੂ, ਉਸ ਚਕੋਰ ਵਾਂਗੂ ਮੰਗਣਾ ਹਾਂ ਜਿਨ੍ਹਾਂ ਨੂੰ ਆਪਣੀ ਆਪਣੀ ਪਿਆਸ ਹੈ, ਤੇ ਮੈਨੂੰ ਤੇਰੇ ਦਰਸ਼ਨਾਂ ਦੀ ਪਿਆਸ ਹੈ ਜੀ।
ਰਾਮ ਸੰਤ ਮੈਂ ਭੇਦ ਕਿਛ ਨਾਹੀ, ਏਕ ਜਨ ਕਈ ਮੈਂ ਲਾਖ ਕਰੋਰੀ।
ਹਰੀ ਤੇ ਹਰੀ ਦੇ ਦਾਸ ਵਿੱਚ ਕੋਈ ਭੇਦ ਨਹੀਂਗਾ, ਪਰ ਐਸੇ ਦਾਸ ਲੱਖਾਂ ਕਰੋੜਾਂ ਚੋਂ ਇੱਕ ਹੁੰਦੇ ਹਨ।
ਜਾ ਕੈ ਹੀਐ ਪ੍ਰਗਟ ਪ੍ਰਭ ਹੋਵਾ, ਅਨਦਿਨ ਕੀਰਤਨ ਰਸਨ ਰਮੋਰੀ।
ਜਿਹਦੇ ਹਿਰਦੇ 'ਚ ਹਰੀ ਪ੍ਰਗਟ ਹੋ ਗਿਆ, ਉਹਨੇ ਹਰ ਵਕਤ ਪ੍ਰਭੂ ਦੀ ਸਿਫਤ ਸਲਾਹ 'ਚ ਆਪਣਾ ਚਿੱਤ ਜੋੜ ਲਿਆ ਜੀ।
ਤੁਮ ਸਮਰੱਥ ਅਪਾਰ ਅਤ ਊਚੇ, ਸੁਖ ਦਾਤੇ ਪ੍ਰਭ ਪ੍ਰਾਣ ਅਧੋਰੀ।
ਇਹ ਸੁੱਖਾਂ ਦੇ ਦਾਤੇ, ਇਹ ਪ੍ਰਾਣਾਂ ਦੇ ਆਧਾਰ, ਤੁਸੀਂ ਸਮਰੱਥ ਹੋ, ਉੱਚੇ ਤੋਂ ਵੀ ਉੱਚੇ ਹੋ।
ਨਾਨਕ ਕੋ ਪ੍ਰਭ ਕੀਜੈ ਕਿਰਪਾ, ਹੁਣ ਸੰਤਨ ਕੈ ਸੰਗ ਸੰਗੋਰੀ।
ਨਾਨਕ ਤੇ ਵੀ ਹਰੀ ਕਿਰਪਾ ਕਰੋ, ਨਾ ਸੰਤਾਂ ਦੇ ਨਾਲ ਮੈਨੂੰ ਜੋੜ ਦਿਓ ਜੀ।
ਤੁਮ ਸਮਰੱਥ ਅਪਾਰ ਅਤ ਊਚੇ, ਸੁਖ ਦਾਤੇ ਪ੍ਰਭ ਪ੍ਰਾਨ ਅਧੋਰੀ। ਨਾਨਕ ਕੋ ਪ੍ਰਭ ਕੀਜੈ ਕਿਰਪਾ, ਹੁਣ ਸੰਤਨ ਕੈ ਸੰਗ ਸੰਗੋਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।